ਨੇਰ ਦੇ ਅਧੀਨ ਆਉਂਦੇ ਪਿੰਡ ਨੜਾਵਾਲੀ ਦੇ ਵਿੱਚ ਆਪਣੇ ਘਰ ਦੇ ਵਿੱਚ ਪਹੁੰਚੇ ਲਵਪ੍ਰੀਤ ਸਿੰਘ ਨੇ ਭਰੇ ਮਨ ਦੇ ਨਾਲ ਕਿਹਾ ਕਿ 50 ਲੱਖ ਰੁਪਏ ਲਗਾ ਕੇ ਉਹ ਵਿਦੇਸ਼ ਗਿਆ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਅਮਰੀਕਾ ਵੱਲੋਂ ਕੁਝ ਦਿਨਾਂ ਦੇ ਵਿੱਚ ਹੀ ਉਸ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ ਤੇ ਸਾਰੇ ਪੈਸੇ ਫੂਕ ਫਾਕ ਕੇ ਉਸ ਨੂੰ ਘਰ ਵਾਪਸ ਪਰਤਣਾ ਹੋਵੇਗਾ। ਉੱਥੋਂ ਦੇ ਹਾਲਾਤ ਬਿਆਨ ਕਰਦਿਆਂ ਹੋਇਆ ਲਵਪ੍ਰੀਤ ਸਿੰਘ ਦੱਸਿਆ ਕਿ ਡੰਕੀ ਦਾ ਰਸਤਾ ਬੇहद ਮਾੜਾ ਹੈ ਤੇ ਇਸ ਰਸਤੇ ਕਈ ਜਾਨਾਂ ਵੀ ਚਲੀਆਂ ਗਈਆਂ ਹਨ।
ਲਵਪ੍ਰੀਤ ਸਿੰਘ ਆ, ਮੈਨੂੰ ਅੱਜ ਵਾਪਸੀ ਹੋਈ ਹੈ ਘਰ ਤੇ ਮੈਂ 1 ਸਾਲ ਹੋ ਗਿਆ ਘਰੋਂ ਤੁਰੇ ਨੂੰ ਤੇ ਲਗਭਗ ਖੱਜਲ ਖਰਾਬ ਹੀ ਹੁੰਦੇ ਰਹੇ ਹਾਂ ਤੇ ਮੈਨੂੰ ਇਨਸਾਫ ਚਾਹੀਦਾ, ਕਿਉਂਕਿ ਏਜੰਟ ਨੇ ਮੈਨੂੰ ਉਤਲੀ ਡੋਂਕੀ ਦਾ ਕਹਿ ਕੇ ਮੈਨੂੰ ਥੱਲੇ ਦੀ ਡੋਂਕੀ ਰਾਹੀਂ ਪਨਾਮਾ ਰਾਹੀਂ ਘੱਲਿਆ, ਜੋ ਕਿ ਬਿਲਕੁਲ ਸਾਡੇ ਲਈ ਸੇਫ ਨਹੀਂ ਸੀ। ਉੱਥੇ ਸਾਨੂੰ ਕੋਈ ਨਾ ਕੋਈ ਡੋਂਕਰ ਮਾਰਦਾ ਰਿਹਾ। ਸਾਡੇ ਨਾਲ ਮੁੰਡੇ ਹੈਗੇ ਸੀ, ਉਹਨਾਂ ਦੇ ਗੋਡੇ ਤੱਕ ਟੁੱਟ ਗਏ ਨੇ। ਇਸ ਲਈ ਸਾਨੂੰ ਇਨਸਾਫ ਚਾਹੀਦਾ। ਤੇ ਭਾਜੀ, ਪਨਾਮਾ 'ਚ ਆਉਣ ਦਾ ਸਾਨੂੰ ਬਹੁਤ ਖਤਰਾ ਰਿਹਾ। ਅਸੀਂ ਸੱਪਾਂ ਦੇ ਵਿੱਚ ਸੌਂਦੇ ਰਹੇ, ਸੱਪ, ਮਗਰਮੱਛ, ਹੋਰ ਬਹੁਤ ਜਾਨਵਰ ਸੀ ਜਿਨ੍ਹਾਂ ਕੋਲੋਂ ਅਸੀਂ ਬਚ ਬਚਾ ਕੇ ਜਿਉਂਦੇ ਰਹੇ ਹਾਂ। ਤੇ ਬਾਕੀ ਗਾਂਹ ਪਨਾਮਾ ਤੋਂ ਸਾਨੂੰ ਮੈਕਸੀਕੋ ਤੱਕ ਬਹੁਤ ਔਖੇ ਤਰੀਕੇ ਨਾਲ ਲੈ ਕੇ ਜਾਇਆ ਗਿਆ ਹੈ, ਕਿ ਜਿਵੇਂ ਕੰਟੇਨਰਾਂ 'ਚ ਬੰਦ ਕਰਕੇ, ਕਿ ਸਾਨੂੰ ਖਾਣ ਪੀਣ ਨੂੰ ਕੀ ਬਾਥਰੂਮ ਕਰਨ ਤੱਕ ਜਾਣ ਨਹੀਂ ਦਿੰਦਾ ਏ। ਜੇ ਅੱਗੋਂ ਡੋਂਕਰਾਂ ਨੂੰ ਕਹਿੰਦੇ ਸੀ ਕਿ ਸਾਨੂੰ ਬਾਹਰ ਲੈ ਜਾਓ, ਬਾਥਰੂਮ ਕਰਾਓ ਜਾਂ ਕੁਝ ਵੀ, ਸਾਨੂੰ ਅੱਗੋਂ ਮਾਰਦੇ ਸੀ। ਵਿੱਚ ਮੁੰਡੇ ਇਦਾਂ ਦੇ ਨੇ ਜਿਨ੍ਹਾਂ ਦੇ ਡੋਂਕਰਾਂ ਨੇ ਮਾਰ ਕੇ ਸਿਰ ਖੋਲੇ ਨੇ ਕਿ ਤੁਸੀਂ ਸਾਨੂੰ ਕਿਹਾ ਕਿਉਂ। ਇਸ ਹਿਸਾਬ ਨਾਲ ਅਸੀਂ ਮੈਕਸੀਕੋ ਤੱਕ ਪਹੁੰਚੇ ਹਾਂ। ਭਾਜੀ, ਲਗਭਗ 50 ਲੱਖ ਰੁਪਈਆ ਦਿੱਤਾ ਗਿਆ ਵਾ ਤੇ 70 ਲੱਖ ਦੀ ਗੱਲ ਸੀ। ਤੇ ਭਾਜੀ, ਅਸੀਂ 27 ਜਨਵਰੀ ਨੂੰ ਅਮਰੀਕਾ ਪਹੁੰਚ ਗਏ ਹਾਂ ਤੇ 20 ਫਰਵਰੀ ਨੂੰ ਸਾਡੀ ਵਾਪਸੀ ਹੋ ਗਈ ਹੈ।
ਮੰਗ ਚਾਹੁੰਦੇ ਹਾਂ ਵੀ ਸਾਡੇ ਬੇਟੇ ਦੀ ਹੈਲਪ ਕੀਤੀ ਜਾਏ, ਕੋਈ ਨਾ ਕੋਈ ਇਹਨੂੰ ਨੌਕਰੀ ਕੁਝ ਵੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਨੌਕਰੀ ਮਿਲੇ ਬੇਟੇ ਨੂੰ। ਕਿਉਂ ਸਾਡੀ ਜੋ ਵੀ ਜਾਇਦਾਦ ਸੀ, ਪੈਲੀ ਸੀ ਜਿੰਨੀ ਵੀ, ਅਸੀਂ ਸਭ ਕੁਝ ਵੇਚ ਛੱਡਿਆ ਵਾ। ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ। ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ। ਤਾਂ ਅਸੀਂ ਹੁਣ ਕੁਝ ਨਹੀਂ ਇਸ ਟਾਈਮ ਤੇ ਕਰ ਸਕਦੇ ਤੇ ਨਾ ਸਾਡੇ ਕੋਈ ਹੈ ਹੀ ਆ। ਤੇ ਸਾਡੇ ਬੇਟੇ ਦੀ ਹੈਲਪ ਹੋਣੀ ਚਾਹੀਦੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਸਾਡੇ ਬੇਟੇ ਨੂੰ ਕੋਈ ਨੌਕਰੀ ਕੁਝ ਮਿਲਣਾ ਚਾਹੀਦਾ ਜੀ। ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾਪਸ ਮੁੜ ਕੇ ਆ ਜੇ। ਤਾਂ ਸਰਕਾਰ ਕੋਲ ਸਾਡੀ ਇਹੀ ਮੰਗ ਹੈ ਤਾਂ ਸਾਡੇ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੇ ਪੈਸੇ ਵਾਪਸ ਹੋਣ।
ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਨੌਜਵਾਨਾਂ ਦੇ ਵਿੱਚ ਪੰਜਾਬ ਦੇ ਸੰਗਰੂਰ ਦੇ ਨੌਜਵਾਨ ਵੀ ਸ਼ਾਮਿਲ ਹਨ। ਪਿੰਡ ਚਠਾਵਾਂ ਸੇਖਵਾਂ ਦੇ ਇੱਕ ਨੌਜਵਾਨ ਨੂੰ ਵੀ ਡਿਪੋਰਟ ਕੀਤਾ ਗਿਆ, ਜਿਸ ਤੋਂ ਬਾਅਦ ਆਪ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੌਜਵਾਨ ਦੇ ਘਰ ਪੁੱਜੇ ਅਤੇ ਪਰਿਵਾਰ ਦਾ ਹਾਲ ਚਾਲ ਜਾਣਿਆ। ਇਸ ਮੌਕੇ ਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਅਤੇ ਕੇਂਦਰ ਸਰਕਾਰ ਨੂੰ ਕਰੜੇ ਹੱਥੀਂ ਲਿਆ।